ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਵੀਰ ਜੀ ਇਹਨਾਂ ਦੇ ਘਰ ਦੀ ਵੈੜ ਆ ਤੇ ਤੋਕੜ ਗੱਭਣ ਚੈੱਕ ਪਾਸ ਆ ਤੇ ਇਹੀ ਵਿਕਾਊ ਕਰਨੀ ਆ ਤੇ ਗੱਲਬਾਤ ਹੁਣ ਕਰਦੇ ਆ, ਪੁੱਛਦੇ ਆ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਰਜੇਸ਼ ਕੁਮਾਰ।
ਹਾਂਜੀ।
ਡੇਰਾ ਰੋਡ, ਹਸਨਪੁਰਾ, ਬਟਾਲਾ।
ਠੀਕ ਹੈ ਜੀ, ਮੰਡੀ ਦੇ ਲਾਗੇ।
ਮੰਡੀ ਦੇ ਲਾਗੇ ਸਾਹਮਣੇ, ਸਾਹਮਣੇ ਹਸਨਪੁਰਾ ਪਿੰਡ।
ਦਾਣਾ ਮੰਡੀ ਦੇ ਦਾਣਾ ਮੰਡੀ ਦੇ ਬਿਲਕੁਲ ਲਾਗੇ ਹੈ ਨਾ। ਤੇ ਘਰ ਦੀ ਗਾਂ ਫਿਰ ਆਪਣੀ?
ਹਾਂਜੀ, ਘਰ ਦੀ ਹੈ।
ਠੀਕ ਹੈ। ਕਿੰਨੇ ਕੁ ਪਸ਼ੂ ਰੱਖੇ ਘਰੇ ਫਿਰ?
ਘਰੇ ਪੰਜ ਛੇ ਗਾਵਾਂ ਹੈਗੀਆਂ, ਪਰੇ ਬੱਝੀਆਂ ਧੁੱਪੇ।
ਅੱਛਾ, ਬਾਹਰ ਧੁੱਪੇ ਬੰਨੀਆਂ ਵਾ।
ਹਾਂਜੀ।
ਤੇ ਅੱਜ ਇਹ ਗਾਂ ਇੱਕ ਵੇਚਣੀ ਹੈ ਨਾ?
ਹਾਂਜੀ।
ਇਹ ਕਿਉਂ ਵੇਚ ਦੇਣੀ ਜੀ?
ਉਦਾਂ ਦੇ ਵੇਚ ਦੇਣੀ ਹੈ।
ਅੱਛਾ।
ਡੰਗਰ ਜ਼ਿਆਦਾ ਹੋਣ ਦੇ ਕਰਕੇ ਪੱਠਿਆਂ ਦੀ ਦਿੱਕਤ ਹੈ, ਇਸ ਕਰਕੇ ਵੇਚ ਦੇਣੀ।
ਠੀਕ ਹੈ। ਤੇ ਬਾਕੀ ਇਹ ਆ ਵੀ ਫਿਰ ਸਾਂਭਣਾ ਵੀ ਥੋੜਾ ਔਖਾ ਹੋ ਜਾਂਦਾ ਹੈ ਨਾ?
ਔਖਾ ਹੋ ਜਾਂਦਾ।
ਠੀਕ ਹੈ। ਤੇ ਇੱਕ ਵਾਰੀ ਆਪਣਾ ਫੋਨ ਨੰਬਰ ਵੀ ਬੋਲ ਦਿਓ।
98776।
ਹਾਂਜੀ।
79211।
ਠੀਕ ਆ। ਤੇ ਵੀਡੀਓ ਫਿਰ ਸ਼ੌਂਕ ਨਾਲ ਹੀ ਬਣਾਉਣੀ ਅੱਜ ਫਿਰ?
ਹਾਂਜੀ, ਸ਼ੌਂਕ ਨਾਲ ਹੀ ਬਣਾਉਣੀ।
ਕਾਫੀ ਦਿਨਾਂ ਦੇ ਤੁਸੀਂ ਦੇ ਫੋਨ ਕਰਨਾ।
ਕਾਫੀ ਦਿਨਾਂ ਦੇ ਤੁਹਾਨੂੰ ਫੋਨ ਕਰਨ ਦੇ।
ਤੇ ਸਾਡੇ ਤੋਂ ਚਲੋ ਆਇਆ ਨਹੀਂ ਜਾਣ ਦਿਆ। ਠੀਕ ਆ। ਤੇ ਇੱਕ ਵਾਰੀ ਦਿਖਾ ਦਈਏ। ਕਿੰਨੇ ਚਿਰ ਦੇ ਵੀਰ ਜੀ ਚੈੱਕ ਪਾਸ 'ਚ?
ਚੈੱਕ ਪਾਸ ਦੇ ਇਹਨੂੰ ਛੇਵਾਂ ਮਹੀਨਾ ਲੱਗਣਾ ਜੀ 6 ਤਰੀਕ ਨੂੰ।
ਅੱਛਾ।
5 ਮਹੀਨਿਆਂ ਦੀ ਗੱਭਣ ਹੈ, ਬਿਲਾਸ਼ੱਕ ਕੋਈ ਆਪਣਾ ਡਾਕਟਰ ਲਿਆ ਕੇ ਚੈੱਕ ਕਰਵਾਵੇ।
ਅੱਛਾ।
ਆਪਣੀ ਤਸੱਲੀ ਕਰਕੇ ਖੜੇ। 5 ਕਿਲੋ ਦੁੱਧ ਹੀ।
ਅੱਛਾ।
ਦੁੱਧ ਤਾਂ 8 ਕਿਲੋ ਹੀ ਘਟ ਗਿਆ, ਹਰੇ ਹੋਰਾ ਹੈ ਨਹੀਂ, ਸੁੱਕ ਪੈਣ ਡਈ ਹੈ ਡੰਗਰਾਂ ਨੂੰ।
ਤੇ ਹੁਣ ਕਿੰਨਾ ਜੀ?
ਹੁਣ ਦੁੱਧ ਇਸ ਟਾਈਮ ਮੌਕੇ ਤੇ 5-4 ਕਿਲੋ ਦੇ ਵਿੱਚ ਹੈਗਾ, 4 ਕਿਲੋ ਤਾਂ ਪੱਕਾ ਆ।
ਅੱਛਾ।
ਹਾਂਜੀ ਹਾਂਜੀ।
ਤੇ ਇਹਨੇ
ਕਿਉਂਕਿ ਝੂਠ ਬੋਲ ਕੇ ਅਸੀਂ ਡੰਗਰ ਨਹੀਂ ਦੇਣਾ ਵੀ ਕਿ ਨਾ ਵੀ ਕਿ ਉਹ।
ਅੱਛਾ।
ਕੋਈ ਗੱਲ ਨਹੀਂ।
ਠੀਕ ਆ। ਤੇ ਉਸ ਤਰ੍ਹਾਂ ਘਰ ਦੀ ਪਾਲੀ ਆ?
ਘਰ ਦੀ ਪਾਲੀ ਹੋਈ ਵੱਛੀ, ਵੱਛੀ ਤੇ ਛੇ ਦੰਦ ਬਰਾਬਰ ਵੀ ਨਹੀਂ ਕੀਤੇ ਇਹਨੇ ਕੰਨੀਆਂ।
ਅੱਛਾ, ਛਿੱਗੀ ਹੋਣ ਦੀ ਆ ਮਤਲਬ?
ਛਿੱਗੀ ਹੋਣ ਦੀ ਯਾਰ।
ਠੀਕ ਆ। ਤੇ ਸੂਆ ਇਹਨੇ ਦੂਸਰਾ ਸੂਣਾ ਹਨਾ?
ਦੂਜਾ ਸੂਣਾ ਜੀ।
ਪਹਿਲੇ ਸੂਏ ਕਿੰਨਾ ਕੁ ਦੁੱਧ?
15-16 ਲੀਟਰ ਪਹਿਲੇ ਸੂਏ ਨੇ ਦੁੱਧ ਚਵਾਇਆ ਹੋਇਆ ਇਹਨੂੰ।
ਅੱਛਾ।
ਗਾੜੀ ਇਹਨੂੰ ਟੀਕਾ ਵੀ ਇੰਪੋਰਟੈਂਟ ਲਵਾਇਆ ਹੋਇਆ।
ਅੱਛਾ।
ਹਾਂਜੀ ਹਾਂਜੀ।
ਚੰਗਾ ਟੀਕਾ ਭਰਾਇਆ ਵਾ।
ਦੇਗੀ ਵੱਛੀ, ਅੱਗੋਂ ਕੁਦਰਤ ਦੇ ਰੰਗ ਆ ਜੋ।
ਹਾਂਜੀ ਹਾਂਜੀ। ਤੇ ਉਸ ਤਰ੍ਹਾਂ ਠੰਡੀ ਸੀਲ ਆ?
ਬਹੁਤ ਠੰਡੀ ਸੀ।
ਇਸ ਤਰ੍ਹਾਂ ਹੀ ਕਰੀ ਹੱਥ ਹੁੱਥ ਲਾ ਕੇ ਦਿਖਾ ਦਿਓ।
ਹਾਂਜੀ।
ਬਾਕੀ ਆਹ ਦੇਖ ਸਕਦੇ ਜੀ। ਬਾਕੀ ਇਹ ਆ ਵੀ ਚਲੋ ਜੀ ਦੁਪਹਿਰ ਦਾ ਟਾਈਮ ਆ।
ਦੁਪਹਿਰ ਦਾ ਟਾਈਮ ਹੈ, ਸਵੇਰੇ 8 ਵਜੇ ਚੋਈ ਹੈ ਧਾਰ।
ਠੀਕ ਆ। ਤੇ ਉਸ ਤਰ੍ਹਾਂ ਚਵਾਈ ਰੱਸੀ ਪਾ ਕੇ ਕਰਦੇ ਕਿ ਬਿਨਾਂ ਰੱਸੀ?
ਬਗੈਰ ਨਿਆਣੇ ਤੋਂ ਮਿਲਦੀ।
ਅੱਛਾ, ਬਿਨਾਂ ਰੱਸੀ।
ਮੈਂ ਆਪ ਚੋਨਾ, ਕੁਰਸੀ ਡਾਹ ਕੇ ਚੋਨਾ, ਬਿਲਾ ਸ਼ੱਕ ਤੁਹਾਨੂੰ ਪਾਸ ਕਰਾ ਦਿੰਦੇ, ਏਡੀ ਨਹੀਂ ਕੋਈ ਗੱਲ।
ਅੱਛਾ, ਬਿਨਾਂ ਰੱਸੀ ਤੋਂ ਤੇ ਕੁਰਸੀ ਤੇ ਬਹਿ ਕੇ ਚੋਂਦੇ ਜੀ?
ਕੁਰਸੀ ਤੇ ਬਹਿ ਕੇ ਚੋਂਦੇ।
ਠੀਕ ਹੈ।
ਹਾਂਜੀ।
ਤੇ ਤੋਰ ਕੇ ਦਿਖਾ ਦਈਏ ਫਿਰ ਇੱਕ ਵਾਰੀ।
ਤੋਰ ਕੇ ਵਿਖਾ ਦਿਓ।
ਤੇ ਉਸ ਤਰ੍ਹਾਂ ਥਣ ਥੁਣ ਪੂਰੇ ਜੇ?
ਹਾਂਜੀ ਹਾਂਜੀ, ਥਣ ਚ ਵਾਧ ਘਾਟ ਹੋਏਗੀ, ਜ਼ਿੰਮੇਵਾਰੀ ਸਾਡੀ।
ਅੱਛਾ।
ਹਾਂਜੀ ਹਾਂਜੀ।
ਇਹ ਆ ਵੀ ਚਲੋ ਇੱਥੋਂ ਕੋ ਵੇਖ ਕੇ ਖੜੇ ਹਨਾ?
ਹਾਂਜੀ, ਵੇਖ ਕੇ ਆਪਣਾ ਤਸੱਲੀ ਕਰਕੇ ਖੜੇ, ਦੋ ਡੰਗ ਚਵਾ ਕੇ ਖੜੇ ਬਿਲਾ ਸ਼ੱਕ।
ਤੇ ਬਾਕੀ ਇੱਕ ਆ ਵੱਛੀ ਵੀ ਆ ਤੇ ਸੋਹਣੀ ਵੱਛੀ ਆ ਜਿਹੜੀ, ਚੰਗੀ ਸਾਂਭੀ ਸੁੰਭੀ ਵੀ ਆ।
ਤੇ ਇਹ ਵੱਛੀ ਕਿੰਨੇ ਚਿਰ ਦੀ ਆ ਵੀਰ ਜੀ ਫਿਰ?
ਇਹ 15 ਮਹੀਨਿਆਂ ਦੀ ਵੱਛੀ।
15 ਮਹੀਨਿਆਂ ਦੀ ਆ।
ਹਾਂਜੀ, ਹਾਂਜੀ।
ਤੇ ਬਾਕੀ ਇਹ ਆ ਵੀ ਪਸ਼ੂ ਤੇ ਚਲੋ ਸੋਹਣੇ ਸਾਂਭੇ ਸੁੰਭੇ ਆ।
ਹਾਂਜੀ, ਹਾਂਜੀ।
ਤੇ ਫਿਰ ਹੁਣ ਕਿੰਨਾ ਇਹਦਾ?
ਮਦਰ ਦਾ ਬੜਾ ਰਿਕਾਰਡ ਜੇ। ਇਹਦੀ ਮਦਰ ਦਾ ਰਿਕਾਰਡ ਹੋਣਾ 16-17 ਕਿਲੋ ਦਾ।
ਅੱਛਾ।
ਹਾਂਜੀ, ਹਾਂਜੀ।
ਠੀਕ ਆ, ਤੇ ਅਜੇ ਤੇ ਖੀਰੀ ਹੋਣੀ ਆ ਨਾ?
ਹਾਂਜੀ, ਹਾਂਜੀ, ਖੀਰੀ ਹਲੇ ਤੇ ਦੰਦਾਂ ਦੀ ਵੱਛੀ।
ਠੀਕ ਆ।
ਹਾਂਜੀ, ਹਾਂਜੀ।
ਤੇ ਹੁਣ ਉਸ ਤਰ੍ਹਾਂ ਸਾਰੇ ਹੌਲੀ ਹੌਲੀ ਪਸ਼ੂ ਘਟਾ ਦੇਣੇ ਆ
ਹਾਂਜੀ, ਹਾਂਜੀ, ਘਟਾ ਦੇਣੇ ਜੀ। ਇਹ ਬੰਦਾ ਭੱਜ ਗਿਆ, ਪੱਠੇ ਨਹੀਂ ਪੈਂਦੇ ਮੇਰੇ ਕੋਲ, ਦਰਅਸਲ ਮੇਨ ਪ੍ਰੋਬਲਮ ਇਹੋ ਜੀ।
ਆਹੋ, ਚਲੋ, ਹਾਂਜੀ, ਦਿਖਣ ਦਿਆ ਹਨਾ ਕਿ ਪੱਠਿਆਂ ਦਾ ਫਿਰ ਔਖਾ ਹੋ ਜਾਂਦਾ। ਤੁਸੀਂ ਦੱਸਣ ਦੇ ਸੀ ਪਹਿਲਾਂ ਵੀ ਜਿਹੜਾ ਵਾ ਬੰਦਾ ਜਿਹੜਾ ਵਾ ਭੱਜ ਗਿਆ ਵਾ।
ਹਾਂਜੀ, ਹਾਂਜੀ।
ਤੇ ਚਲੋ ਕਈ ਵਾਰੀ ਫਿਰ ਇਦਾਂ ਮਜਬੂਰੀਆਂ ਬਣ ਜਾਂਦੀਆਂ ਆ।
ਹਾਂਜੀ, ਹਾਂਜੀ।
ਤੇ ਦਿਖਾ ਦਈਏ ਇੱਕ ਵਾਰੀ ਇਸ ਤਰ੍ਹਾਂ ਹੀ, ਆਹ ਦੇਖ ਸਕਦੇ ਜੇ।
ਹਾਂਜੀ, ਹਾਂਜੀ।
ਸੋਹਣੀ ਵੈੜ ਆ ਵੀ।
ਵੱਛੀ ਬਹੁਤ ਬਰੀਡ ਦੀ ਹੈ ਵੱਛੀ।
ਝੋਲੀ ਝੋਲੀ ਚੰਗੀ ਹੈ ਥੱਲੇ ਵੀ। ਤੇ ਬਾਕੀ ਲੈ ਜਾਊਗਾ ਕੋਈ ਸਾਂਭਣ ਵਾਲਾ ਤੇ ਵੈੜ ਚੰਗੀ ਤਿਆਰ ਹੋ ਜਾਊਗੀ। ਤੇ ਕਿੰਨਾ ਫਿਰ ਵੀਰ ਜੀ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ 6000 ਰੁਪਈਆ ਜੀ। ਅੱਛਾ। ਬਾਕੀ ਮਾਣ ਤਾਨ ਕਰ ਲਾਂਗੇ, ਫੋਨ ਕੋਈ ਲਾ ਕੇ ਵੀਰ ਸੱਜਣ ਪੁੱਛ ਲੇ।
ਅੱਛਾ।
ਹਾਂਜੀ, ਹਾਂਜੀ।
ਬਾਕੀ ਇਹ ਆ ਵੀ ਵੈੜ ਦੇ ਹਿਸਾਬ ਨਾਲ ਦੇ ਦੋਗੇ, ਦੋਵੇਂ ਜੋੜਾ ਰਲਾ ਕੇ ਦੇ ਦੋਗੇ ਕਿ?
ਹਾਂਜੀ, ਹਾਂਜੀ, ਦੇ ਦਾਂਗੇ।
ਠੀਕ ਹੈ ਜੀ। ਤੇ ਬਾਕੀ ਇੱਕ ਆਹ ਆ। ਤੇ ਬਾਕੀ ਆਪਣਾ ਵੇਖੋ, ਪਸੰਦ ਕਰੋ, ਆਓ ਤੇ ਵੇਖ ਚਾਖ ਕੇ ਖੜੋ। ਬਾਕੀ ਸੋਹਣੀ ਵੈੜ ਆ ਤੇ ਕਈ ਮਜਬੂਰੀਆਂ ਫਿਰ ਤੁਹਾਨੂੰ ਪਤਾ ਹੋ ਜਾਂਦੀਆਂ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਚੰਗਾ ਆ, ਕਾਲੇ ਰੰਗ ਦੀ ਵੈੜ ਆ, ਘਰ ਦੀ ਪਾਲੀ ਆ ਵੀਰ ਜੀ ਉਹਨਾਂ ਨੇ। ਬਾਕੀ ਉਸ ਤਰ੍ਹਾਂ ਦੇਖ ਸਕਦੇ ਆ, ਹੈਗੀ ਠੰਡੀ ਧੀਰੀ ਆ ਉਸ ਤਰ੍ਹਾਂ, ਆਹ ਦੇਖ ਸਕਦੇ। ਨਹੀਂ, ਬਾਕੀ ਇਹ ਆ ਵੀ ਤੁਸੀਂ ਚੈੱਕ ਪਾਸ ਆਪਣੀ ਆਪ ਕਰਵਾਉਣੀ ਹੈ। ਅਸੀਂ ਆਪ ਕੋਈ ਵੀ ਪਸ਼ੂ ਚੈੱਕ ਪਾਸ ਨਹੀਂ ਕੀਤਾ ਹੁੰਦਾ, ਉਹ ਸਾਰੀ ਜ਼ਿੰਮੇਵਾਰੀ ਤੁਸੀਂ ਆਪਣਾ, ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਨੀਆਂ ਹੁੰਦੀਆਂ। ਘੁਮਾ ਲਓ ਵੀਰ ਜੀ ਇੱਥੋਂ। ਬਾਕੀ ਇਹ ਆ ਵੀ ਜਿਹੜਾ ਕੋਈ ਵੀਰ ਸਾਂਭ ਲੂਗਾ ਜਾ ਕੇ, ਕਿਉਂਕਿ ਆਪ ਵੀਰ ਜੀ ਹੁਣਾਂ ਦਾ ਆਪਾਂ ਦੇਖਿਆ ਹੀ ਆ, ਸਾਂਭ ਜਿਹੜੀ ਪੂਰੀ ਪ੍ਰੋਪਰ ਨਹੀਂ ਹੋ ਪਾਉਂਦੀ। ਕੋਈ ਜਿਹੜਾ ਵੀਰ ਕੋਈ ਚੰਗੀ ਸਾਂਭ ਵਾਲਾ ਕੋਈ ਲੈ ਜਾਊਗਾ ਤੇ ਜਦੋਂ ਨੂੰ ਇਹਨੇ ਸੂਣਾ ਵਾ, ਚੰਗੀ ਤਿਆਰ ਹੋਊਗੀ, ਸਾਰੀਆਂ ਗਰਮੀਆਂ ਇਹਨੇ ਕਢਾ ਦੇਣੀਆਂ ਵਾ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਆਹ ਦੇਖ ਸਕਦੇ ਜੀ। ਬਾਕੀ ਆਹ ਦੇਖ ਸਕਦੇ ਹੋ, ਉਸ ਤਰ੍ਹਾਂ ਸੀਲ ਆ। ਉਸ ਤਰ੍ਹਾਂ ਕਈ ਵਾਰੀ ਪਸ਼ੂ ਬਾਹਰਲੇ ਬੰਦੇ ਤੋਂ ਡਰ ਵੀ ਜਾਂਦਾ ਹੈ।
ਕੋਈ ਗੱਲ ਨਹੀਂ ਭਾਜੀ, ਤਸੱਲੀ ਵਾਲੀ ਵਹਿੜ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਵੀਰ ਜੀ ਫਿਰ ਮੁੱਲ ਇਹਦਾ ਰੱਖੀਏ ਆਪਾਂ?
ਮੁੱਲ ਭਾਜੀ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ।
ਮੁੱਲ 30,000 ਰੁਪਈਆ ਕਰਦੇ।
ਅੱਛਾ।
ਹਾਂਜੀ ਹਾਂਜੀ, ਬਾਕੀ ਮਾਣ ਤਾਨ ਜਿੰਨਾ ਮਰਜ਼ੀ ਕਰਾ ਲਓ ਤੁਸੀਂ।
ਕਿੰਨੇ ਦੀ ਦੇ? ਜੈਸ ਨੋ ਕਰਦਾ ਜਿਹੜੀ ਜਿਹੜੀ ਵਿਕ ਹੀ ਜਾਵੇਗੀ।
ਜੈਸ ਨੋ ਤੁਸੀਂ ਦੱਸ ਦਿਓ ਕਿੰਨੇ ਦੀ। ਜੈਸ ਨੋ 22,000 ਦੀ ਦੇ ਦਾਂਗੇ ਵਹਿੜ।
ਅੱਛਾ।
ਹਾਂਜੀ ਹਾਂਜੀ।
22,000 ਦੀ ਜਿਹੜੀ ਜੈਸ ਨੋ ਹੀ ਆ।
22,000 ਦੀ ਦੇ ਦਾਂਗੇ।
ਠੀਕ ਹੈ, ਤੇ ਬਾਕੀ ਚਲੋ ਕੋਈ
ਬਾਕੀ ਹੋਰ ਮਾਣ ਤਾਨ ਕਰ ਦਾਂਗੇ, 500 ਰੁਪਈਆ ਹੋਰ ਛੋਟ ਕਰ ਦਾਂਗੇ।
ਇਹ ਆ ਵੀ ਕੋਈ ਆਣ ਕੇ ਵੇਖੇ ਹਨਾ, ਆਪਣੀ ਪਸੰਦ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਹਾਂਜੀ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ।